ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਉੱਧਰ ਬਾਹਰ ਜਾ ਕੇ ਦੇਖਦੇ ਹਾਂ ਜੀ, ਭੂਆ ਜੀ ਕਰ ਰਹੇ ਸੀਗੇ ਟੋਕਾ ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤੇ ਜੇ ਬਲੌਗ ਵਧੀਆ ਲੱਗਿਆ ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣ। ਤੇ ਚਲੋ ਜੀ, ਵੀਡੀਓ ਆਪਾਂ ਕਰਦੇ ਹਾਂ ਤੁਹਾਡੇ ਨਾਲ ਅੱਜ ਵਾਲੀ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਜੀ, ਭੂਆ ਜੀ ਕਰ ਰਹੇ ਨੇ ਹੁਣ ਟੋਕਾ। ਤੇ ਜਦੋਂ ਇਹਨਾਂ ਨੇ ਕੰਮ ਕਰ ਲਿਆ, ਟੋਕਾ ਕਰ ਲਿਆ, ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਅੱਗੇ ਦਾ ਬਲੌਗ ਸ਼ੇਅਰ ਕਰਾਂਗੇ। ਤੇ ਇਹ ਹੈ ਜੀ ਭੂਆ ਜੀ ਦਾ ਘਰ, ਤੇ ਤੁਸੀਂ ਦੇਖ ਸਕਦੇ ਹੋਗੇ।
ਇਹ ਹਲਵਾਈ ਬਾਹਰੋਂ ਆਇਆ ਹੋਇਆ ਹੈਗਾ ਜੀ। ਜੇ ਕਿਸੇ ਨੇ ਟਿੱਕੀ ਖਾਣੀ ਹੋਵੇ ਜਾਂ ਸ- ਇਹਦੇ ਵਾਲੀਆਂ ਵਧੀਆ ਲੱਗਣ ਤਾਂ ਇਹਨੂੰ ਆਰਡਰ ਕਰ ਸਕਦੇ ਆ। ਇਹਦਾ ਆਪਾਂ ਮੋਬਾਇਲ ਨੰਬਰ ਮੈਂਸ਼ਨ ਕਰ ਦਾਂਗੇ। ਮੈਡਮ ਜੀ, ਇੰਨਾ ਤੇਲ ਨਾ ਮਚਾਓ, ਜਰਕ ਜਰਕ ਪਾਓ, ਇਕੱਠੀਆਂ ਬਣ ਜਾਣਗੀਆਂ। ਕੱਲੀ ਕੱਲੀ ਨਾ ਨਾ ਬਣਾਓ।
ਹਜੇ ਇੱਕ
ਇਹ ਅਸੀਂ ਦੂਜੇ ਲੋਟ ਬਣਾ ਕੇ ਦੇਖਿਆ ਪਹਿਲਾਂ।
ਗਿਰ ਗੈਸ ਮਚਾਉਣ ਨੂੰ।
ਇਹ ਕਰੰਚੀ ਬਣਾਈ ਆ ਸਾਨੇ।
ਲੈ ਮੈਨੂੰ ਵੀ ਫੜਾ ਦੇ, ਮੈਂ ਦੇਖ ਲੂੰ ਖਾ ਕੇ। ਕਰੰਚੀ ਬਣਾ।
ਦੇਖੀ, ਕੱਢ ਹੀ ਲਿਆ ਮੈਂ।
ਕਰੰਚੀ ਜ਼ਿਆਦਾ ਵਧੀਆ ਬਣਦੀ ਹੈਗੀ।
ਦੇਖੀਏ, ਦੇਖਣ 'ਚ ਦੇਖਣ 'ਚ ਵੀ ਸੋਹਣੀ ਆ। ਇਹ ਉਹੀ ਜਿਹੀ ਲੱਗ ਰਹੀ ਹੈ ਜਮਾ। ਐ ਧਰਦੇ ਐ, ਜ਼ਿਆਦਾ ਸੋਹਣੀ ਲੱਗ ਰਹੀ ਆ। ਆ ਫੜੀ, ਦੂਜੀ ਪਾਵਾਂ, ਕਰੰਚੀ ਬਣਾਵਾਂ?
ਨਾ, ਇੱਕ ਤੂੰ ਹੁਣ ਦੂਜੇ ਲੋਟ ਬਣਾ ਕੇ ਦੇਖ।
ਕਿਉਂਕਿ ਚੌਲਾਂ ਦਾ ਆਟਾ ਫਿਰ ਉੱਪਰ ਉਹ ਲੱਗੂਗਾ ਹਨਾ ਖਾਣ 'ਚ।
ਹੂੰ, ਫਿਰ ਚੌਲਾਂ ਦਾ ਆਟਾ ਉੱਪਰ ਟੇਸਟ ਚੌਲਾਂ ਦਾ ਆਟੇ ਦਾ ਹੀ ਆਈ ਜਾਊਗਾ।
ਇੱਕ ਬਣਾ ਦਾਂਗੇ ਚਲੋ ਬਸ। ਹੂੰ ਤੇਲ ਤਾਂ ਬਾਹਲਾ ਡਰ ਲੱਗਦਾ ਵਾ।
ਮੈਨੂੰ ਤਾਂ ਆਪ
ਉਹ ਲੱਗਿਆ ਸੀ ਆ ਜਿਹੜਾ ਮੋਟਰਸਾਈਕਲ ਦਾ ਹੁੰਦਾ ਵਾ।
ਸਲੈਂਸਰ ਵਾਲਾ ਮੇਰੇ ਤਾਂ ਆਪ ਲੱਗਿਆ ਸੀ, ਮੇਰੇ ਆਹ ਚੀਜ਼ ਤੇ ਪੈਰ ਤੇ ਲੱਗਿਆ ਤੀ ਮੇਰੇ।
ਹਾਂ, ਇੱਥੇ ਲੱਗਿਆ ਸੀ। ਇੱਕ ਵਾਰ ਚਾਹ ਪੈ ਗਈ ਸੀ। ਮੇਰੇ ਇੱਥੇ ਚਾਹ ਪੈ ਗਈ ਸੀਗੀ, ਸਾਰਾ ਮੈਂ ਮੱਚ ਗਿਆ ਸੀ।
ਮੇਰੇ ਪ੍ਰੈਸ ਵੀ ਲੱਗੀ ਹੋਈ ਆ ਬਾਂਹ ਤੇ। ਗਰਮ।
ਇਹਦਾ ਪੰਜ ਮਿੰਟਾਂ ਦਾ ਕੰਮ ਆ ਬਸ ਆਲੂਆਂ ਕੱਢਣ।
ਹੂੰ।
ਇੱਕ ਇੱਕ ਕਰਕੇ ਸਹੀ ਬਣਨਗੇ, ਦੋ ਦੋ ਕਰਕੇ ਖੰਡੇ ਜਾਂਦੇ ਆ। ਹਾਂ।
ਲੈ, ਇਹ ਤਾਂ ਮਿੰਟ 'ਚ ਬਣੀ ਜਾਂਦੀ ਹੈ। ਚੁੱਲ੍ਹੇ 'ਤੇ ਹੀ ਬਣਾਇਆ ਕਰਾਂਗੇ। ਹੁਣ ਚੁੱਲ੍ਹੇ 'ਤੇ ਰੋਟੀ ਨਹੀਂ ਬਣਾਉਣੀ ਆਉਂਦੀ, ਉਹ ਆਉਂਦੀ ਆ।
ਊਂ ਤਾਂ ਮੈਨੂੰ ਵੀ ਆਉਂਦੀ ਆ, ਚੁੱਲ੍ਹੇ 'ਤੇ ਮੈਨੂੰ ਵੀ ਨਹੀਂ ਆਉਂਦੀ ਬਣਾਉਣੀ ਰੋਟੀ।
ਚੁੱਲ੍ਹੇ 'ਤੇ ਤਾਂ ਮੈਨੂੰ ਹਿਸਾਬ ਜਿਹਾ ਨਹੀਂ ਆਉਂਦਾ, ਪਤਾ ਨਹੀਂ ਇੱਥੇ ਸਿੱਟ ਲੈਂਦੇ ਨੇ।
ਹਾਂ, ਇੱਥੇ ਸਮਾਨ ਧਰ ਕੇ ਕਿੱਧਰੋਂ ਰਾੜਨੀ ਹੈ ਕਿਵੇਂ, ਜੇ ਤਵੀ 'ਤੇ ਰਾੜਨੀ ਹੁੰਦੀ ਫਿਰ ਤਾਂ ਮੈਂ
ਇਹ ਬਾਹਲੀ ਸੋਹਣੀ ਲੱਗ ਰਹੀ ਆ ਯਾਰ।
ਉਹ 'ਤੇ, ਕਿਉਂਕਿ ਆਪਣੇ ਜ਼ਿਆਦਾ ਚੌਲਾਂ ਦਾ ਆਟਾ ਹੋ ਗਿਆ ਸੀ।
ਇਹ ਮੈਂ ਹੁਣ ਬਣਾ ਵੀ ਕਾ ਖਾਸੇ ਵਾਰ ਲਈ, ਥੋੜ੍ਹਾ ਜਿਹਾ ਮੈਨੂੰ ਹਿਸਾਬ ਆ ਰਿਹਾ ਆ। ਸਕੂਲ 'ਚ ਜਾਂਦੀ ਹੁੰਦੀ ਸੀ ਉਦੋਂ ਬਣਾ ਕੇ ਲੈ ਕੇ ਜਾਂਦੀ ਹੁੰਦੀ ਸੀ ਮੇਰੀ। ਇੱਕ ਦਿਨ ਮੰਮੀ ਨੇ ਪਨੀਰ ਹੂੰ ਹੂੰ ਹੂੰ
ਜਿੰਨਾ ਚਿਰ ਮੈਂ ਇੱਥੇ ਹੈਗੀ, ਮੈਂ ਪਰਸੋਂ ਨੂੰ ਜਾਊਂਗੀ ਸ਼ਾਇਦ, ਜਿੰਨਾ ਚਿਰ ਮੈਂ ਇੱਥੇ ਹਾਂ ਮੈਨੂੰ ਸਾਰਾ ਕੁਝ ਸਿਖਾ ਦੀ ਬਣਾਉਣਾ।
ਕੋਈ ਨਾ, ਚਿੱਟਾ ਖੋਆ ਸਿਖਾਊਂ ਕੱਲ੍ਹ ਮੈਂ ਤੈਨੂੰ। ਹੱਥ ਇਹ ਕਿੱਧਰੋਂ ਆਈ ਜਾਂਦਾ?
ਇੱਥੋਂ ਆ ਰਿਹਾ ਗਾ ਉੱਪਰ ਵਾਲੀ ਸਾਈਡ ਤੋਂ।
ਪਿੱਛੇ ਡੈਡੀ ਦੀ ਫੋਟੋ ਦੇਖੀ ਹੈ ਤੁਸੀਂ ਛੋਟੇ ਹੁੰਦੇ ਦੀ?
ਹੂੰ, ਦੇਖੀ ਹੈ, ਜਿਹੜੀ ਪੁਰਾਣੀ ਐਲਬਮ ਆ ਗਈ ਉਹਦੇ ਵਿੱਚ ਹੈਗੀਆਂ ਨੇ ਦੋ ਤਿੰਨ।
ਬਾਹਲਾ ਸੋਹਣਾ ਹੁੰਦਾ ਸੀਗਾ, ਅੰਗਰੇਜ਼ ਕਹਿੰਦੇ ਹੁੰਦੇ ਉਹਨੂੰ, ਬਲਾ ਹੀ ਮੋਟਾ ਹੁੰਦਾ, ਇੰਨਾ ਸੋਹਣਾ ਚਿੱਟਾ ਚਿੱਟਾ।
ਮੈਂ ਤਾਂ ਜੂੜੇ ਵਾਲੀ ਦੇਖੀ ਹੈ।
ਉਹ ਤੋਂ ਉਦੋਂ ਨਹੀਂ ਇੰਨਾ ਸੋਹਣਾ ਸੀਗਾ, ਪਹਿਲਾਂ ਬਾਹਲਾ ਸੋਹਣਾ ਹੁੰਦਾ ਸੀਗਾ। ਸਾਰੇ ਉਹਨੂੰ ਚੱਕਦੇ ਹੁੰਦੇ ਆ ਭੱਜ ਭੱਜ।
ਮੈਨੂੰ ਵੀ ਚੱਕਿਆ ਸੀ ਕਿ ਅੰਗਰੇਜ਼ ਨੇ, ਅੰਗਰੇਜ਼ਣ ਆਈਆਂ ਸੀਗੀਆਂ, ਅੰਮ੍ਰਿਤਸਰ ਗਏ ਹੋਏ ਸੀਗੇ।
ਕਿਹੜੇ ਅੰਗਰੇਜ਼? ਹੂੰ।
ਉੱਥੇ ਅਟਾਰੀ ਬਾਰਡਰ ਨਹੀਂ ਹੈਗਾ ਜਿਹੜਾ ਬਾਘਾ ਬਾਰਡਰ ਬਣਿਆ ਹੋਇਆ ਉੱਥੇ, ਉੱਥੇ ਚੱਕਿਆ ਸੀਗਾ।
ਹੂੰ। ਅੱਛਾ, ਉਹ ਤਾਂ ਬਹੁਤ ਸੋਹਣਾ ਹੁੰਦਾ ਤੇਰੇ ਡੈਡੀ ਤਾਂ। ਅੱਜ Preetpal ਕੌਰ ਖਾਊਗੀ ਜੀ ਮਿੱਠੇ ਵਾਲੀ ਰੋਟੀਆਂ,
ਪਰੌਂਠੇ ਮੇਥੇ ਵਾਲੇ।
ਪਰੌਂਠੇ। ਕੀ ਖਾਏਂਗੀ?
ਜਿੰਨੀ ਭੁੱਖ ਹੋਈ, ਜਿੰਨੀ ਭੁੱਖ ਹੋਈ।
ਹੈਂ? ਕਿੰਨੀ ਭੁੱਖ ਹੋਊ
ਕੀ ਪਤਾ।
ਪਤਾ ਲੱਗੂਗਾ ਵੀ ਕਿੰਨੀ ਭੁੱਖ ਆ।
ਤਿੰਨ ਤਿੰਨ ਚਾਰ ਤਾਂ ਖਾ ਹੀ ਲਊਂਗੀ।
ਤਿੰਨ ਚਾਰ ਵੱਧ ਖਾ ਲਈ,
ਜੇ ਵੱਧ ਭੁੱਖ ਲੱਗੀ ਤਾਂ ਵੱਧ ਖਾ ਲੂੰ।
ਵੱਧ ਤਾਂ ਕਿਆ ਆਪਾਂ ਖਾ ਨਹੀਂ ਸਕਦੇ ਹਨਾ।
ਹੋਰ।
ਪਿੱਛੇ ਮੇਥੇ ਵਾਲੇ ਪਰੌਂਠੇ ਖਾਏਂਗੀ ਅੱਜ?
ਹੂੰ, ਮੇਥੇ ਵਾਲੇ ਪਰੌਂਠੇ।
ਕਾਹਦੇ ਖਾਏਂਗੀ, ਮੱਖਣੀ ਨਾਲ ਕਿ ਦਹੀਂ ਨਾਲ? ਮੱਖਣੀ ਨਾਲ,
ਦਹੀਂ ਨਾਲ। ਨਾ, ਦਹੀਂ ਨਾਲ।
ਦਹੀਂ ਨਾਲ।
ਆਟਾ ਗੁੰਨ ਲਿਆ ਆਪਾਂ ਨੇ। ਰੋਟੀ ਪਈ ਸੀ ਤਿੰਨ। ਅਹੀਂ ਹੱਥ ਦੀ ਚੱਕ ਲਈ ਵੀ।
ਹਾਂ, ਹੀ ਲੈ ਆਈ ਸੀ।
ਲੈ ਬਣਾ ਲਾ ਇੱਕ ਵਾਰ।
ਚਲੋ ਜੀ, ਤੇ ਮੈਂ ਤੁਹਾਡੇ ਨਾਲ ਅੱਗੇ ਦੀ ਵੀਡੀਓ ਸ਼ੇਅਰ ਕਰ ਰਹੀ ਸੀਗੀ ਤੇ ਬਟ ਆਪਣਾ ਫੋਨ ਬੰਦ ਹੋ ਗਿਆ, ਮੈਂ ਪਹਿਲਾਂ ਦੇਖਿਆ ਹੀ ਨਹੀਂ ਤੇ ਮੈਂ ਫੋਨ ਵੀ ਨਹੀਂ ਚਾਰਜ 'ਤੇ ਲਾਇਆ ਸੀਗਾ, ਤਾਂ ਕਰਕੇ ਬੰਦ ਹੋ ਗਿਆ। ਤੇ ਮੈਂ ਉਮੀਦ ਕਰਦੀ ਤੁਹਾਨੂੰ ਇਹ ਵਾਲੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਦੇ ਐਂਡ ਆਪਾਂ ਇੱਥੇ ਕਰਦੇ ਹਾਂ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।